ਪੰਜਾਬ ਨੂੰ ਦੇਣ ਦੀ ਗੱਲ ਹੈ ਤੇ ਮੋਦੀ ਸਾਹਿਬ ਬਹੁਤ ਮੌਕਿਆਂ ਤੇ ਪੰਜਾਬ ਆਏ ਵੀ ਨੇ, ਪੰਜਾਬ ਲਈ ਮੋਦੀ ਸਾਹਿਬ ਨੇ ਬਹੁਤ ਕੁਝ ਕੀਤਾ ਵੀ ਹੈ। ਪਿਛਲੇ 11 ਸਾਲਾਂ 'ਚ ਜਿੰਨਾ ਪੰਜਾਬ ਨੂੰ ਮਿਲਿਆ ਹੈ ਮੋਦੀ ਸਾਹਿਬ ਦੀ ਸਰਕਾਰ 'ਚ, ਪਿਛਲੀਆਂ ਕਈ ਸਰਕਾਰਾਂ 'ਚ ਤੁਸੀਂ ਦੇਖਿਆ ਕਦੀ ਨਹੀਂ ਮਿਲਿਆ ਹੋਵੇਗਾ। ਪੰਜਾਬ ਸਰਕਾਰ ਤਾਂ ਨਾ ਝੂਠਿਆਂ ਦਾ ਟੋਲਾ ਹੈ, ਅਲੀ ਬਾਬਾ 40 ਚੋਰਾਂ ਦੀ ਸਰਕਾਰ ਹੈ। ਤੁਸੀਂ ਮੈਨੂੰ ਇਹ ਦੱਸੋ ਕਿ 12,000 ਕਰੋੜ ਰੁਪਏ ਦਾ ਡਿਜ਼ਾਸਟਰ ਰਿਲੀਫ ਫੰਡ ਦਾ ਪੈਸਾ ਹੀ ਨਹੀਂ ਲੱਭਿਆ ਇਹਨਾਂ ਨੂੰ, ਕਿੱਥੇ ਗਿਆ? ਕਿ ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਸ਼ਤਾਬਦੀ ਇਹਨਾਂ ਨੇ ਮਨਾਈ, ਸਿਰਫ ਆਪਣੀਆਂ ਫੋਟੋਆਂ ਦਾ ਪ੍ਰਚਾਰ ਕਰਨ ਤੋਂ ਇਲਾਵਾ ਇਹ 'ਚ ਕੁਝ ਨਹੀਂ ਕੀਤਾ ਇਹਨਾਂ ਨੇ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਲੋਕਾਂ ਤੱਕ ਪਹੁੰਚਣ, ਗੁਰੂ ਸਾਹਿਬ ਦੇ ਜਿਹੜਾ ਸਥਾਨ ਹੈ ਸ਼੍ਰੀ ਅਨੰਦਪੁਰ ਸਾਹਿਬ, ਉਹਨੂੰ ਕੋਈ ਪੈਕੇਜ ਮਿਲ ਜਾਏ, ਉਹ ਸਭ ਕਰਨ ਤੋਂ ਬਗੈਰ ਸਿਰਫ ਆਪਣਾ ਪ੍ਰਚਾਰ, ਮਾਨ ਸਾਹਿਬ ਨੇ ਆਪਣੀਆਂ ਫੋਟੋਆਂ ਪੂਰੇ ਪੰਜਾਬ ਚ ਲਾ ਕੇ ਸੈਂਕੜੇ ਕਰੋੜ ਰੁਪਏ ਖਰਚ ਤੇ। ਘੱਟੋ ਘੱਟ ਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਨਾ ਕਰਨ, ਆਪਣੀਆਂ ਫੋਟੋਆਂ ਲਾਉਣ ਦੀ ਕੋਈ ਜ਼ਰੂਰਤ ਨਹੀਂ, ਹੋਰ ਜਿੱਥੇ ਮਰਜ਼ੀ ਲਾਈ ਜਾਓ। ਪੁਲਿਸ ਦੀ ਜਵਾਬਦੇਹੀ ਲੋਕਾਂ ਨੂੰ ਘੱਟ ਹੈ, ਇਹਨਾਂ ਦੇ ਮੰਤਰੀਆਂ ਨੂੰ ਜ਼ਿਆਦਾ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕ ਇਹ ਸਾਰਾ ਤਮਾਸ਼ਾ ਦੇਖ ਰਹੇ ਨੇ, ਉਹਨਾਂ ਦੇ ਦਿਨ ਬਹੁਤ ਥੋੜੇ ਰਹਿ ਗਏ।
ਪੰਜਾਬ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਫੇਰੀ ਤੇ ਪਹੁੰਚ ਰਹੇ ਨੇ, ਬਹੁਤ ਸਾਰੀਆਂ ਉਮੀਦਾਂ ਵੀ ਜਤਾਈਆਂ ਜਾ ਰਹੀਆਂ। ਇਸ ਨੂੰ ਲੈ ਕੇ ਪੰਜਾਬ ਭਾਜਪਾ ਵੱਲੋਂ ਤਿਆਰੀਆਂ ਵੀ ਉਲੀਕ ਲਈਆਂ ਗਈਆਂ ਨੇ। ਸਾਡੇ ਨਾਲ SubhashSharma ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ ਵੀ ਕਿਸ ਤਰੀਕੇ ਦੀ ਤਿਆਰੀ ਰਹਿਣ ਵਾਲੀ ਆ, ਕੀ ਉਮੀਦਾਂ ਲੱਗ ਰਹੀਆਂ ਪ੍ਰਧਾਨ ਮੰਤਰੀ?
ਦੇਖੋ, ਇਹ ਪ੍ਰਧਾਨ ਮੰਤਰੀ ਜੀ ਦਾ ਬਿਲਕੁਲ ਧਾਰਮਿਕ ਔਰ ਅਧਿਆਤਮਿਕ ਦੌਰਾ ਹੈ। ਪ੍ਰਧਾਨ ਮੰਤਰੀ ਜੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਜਯੰਤੀ ਤੇ ਉਹਨਾਂ ਨੂੰ ਪ੍ਰਣਾਮ ਕਰਨ ਲਈ, ਸਿਜਦਾ ਕਰਨ ਲਈ ਜਲੰਧਰ ਵਿਖੇ ਪਹੁੰਚ ਰਹੇ ਨੇ ਔਰ ਹਰ ਸਾਲ ਜਾਂਦੇ ਨੇ। ਉਹ ਪਿਛਲੇ ਸਾਲ ਵਾਰਾਣਸੀ ਗਏ ਸੀ। ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ ਗੁਰੂ ਰਵਿਦਾਸ ਜੀ ਮਹਾਰਾਜ ਦੇ ਬਾਰੇ 'ਚ। ਸੋ ਉਸ ਸ਼ਰਧਾ ਦਾ ਪ੍ਰਗਟਾਵਾ ਕਰਨ ਲਈ ਉਹਨਾਂ ਨੂੰ ਨਤਮਸਤਕ ਹੋਣ ਲਈ ਆ ਰਹੇ ਨੇ। ਕਿਸੇ ਤਰ੍ਹਾਂ ਦੀ ਕੋਈ ਰਾਜਨੀਤਿਕ ਕਾਰਜਕ੍ਰਮ ਜਾਂ ਕੋਈ ਰਾਜਨੀਤਿਕ ਐਕਟੀਵਿਟੀ ਇਸ ਦੌਰੇ ਦੇ ਦੌਰਾਨ ਨਹੀਂ ਹੋਏਗੀ।
ਕੋਈ ਪੈਕੇਜ ਦਾ ਐਲਾਨ ਜਾਂ ਕੁਛ ਇਹੋ ਜਿਹਾ ਕੁਛ ਹੋ ਸਕਦਾ ਪੰਜਾਬ ਲਈ?
ਰਾਜਨੀਤਿਕ ਦੌਰਾ ਹੀ ਨਹੀਂ ਹੈ, ਇਹ ਤਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆ ਰਹੇ ਨੇ। ਸੋ ਬਾਕੀ ਜਿੱਥੋਂ ਤੱਕ ਪੰਜਾਬ ਨੂੰ ਦੇਣ ਦੀ ਗੱਲ ਹੈ ਤੇ ਮੋਦੀ ਸਾਹਿਬ ਬਹੁਤ ਮੌਕਿਆਂ ਤੇ ਪੰਜਾਬ ਆਏ ਵੀ ਨੇ, ਪੰਜਾਬ ਲਈ ਮੋਦੀ ਸਾਹਿਬ ਨੇ ਬਹੁਤ ਕੁਝ ਕੀਤਾ ਵੀ ਹੈ। ਪਿਛਲੇ 11 ਸਾਲਾਂ 'ਚ ਜਿੰਨਾ ਪੰਜਾਬ ਨੂੰ ਮਿਲਿਆ ਹੈ ਮੋਦੀ ਸਾਹਿਬ ਦੀ ਸਰਕਾਰ 'ਚ, ਪਿਛਲੀਆਂ ਕਈ ਸਰਕਾਰਾਂ 'ਚ ਤੁਸੀਂ ਦੇਖਿਆ ਕਦੀ ਨਹੀਂ ਮਿਲਿਆ ਹੋਵੇਗਾ। 1 ਲੱਖ ਕਰੋੜ ਤੋਂ ਜ਼ਿਆਦਾ ਤਾਂ ਪੰਜਾਬ ਦੇ ਹਾਈਵੇਜ਼ ਤੇ ਹੀ ਮੋਦੀ ਸਾਹਿਬ ਨੇ ਦੇ ਦਿੱਤਾ, ਜਿਹੜੇ ਇੰਨੇ ਵੱਡੇ ਵੱਡੇ ਹਾਈਵੇ ਪੰਜਾਬ 'ਚ ਬਣੇ।
ਪਰ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਹੀ ਮਿਲੇ ਹੀ ਨਹੀਂ ਸਾਨੂੰ ਕੋਈ, ਸਾਡੇ ਜਿਹੜੇ ਹੱਕ ਨੇ ਉਹ ਵੀ ਮਾਰੇ ਗਏ ਨੇ, ਉਹ ਵੀ ਨਹੀਂ ਦਿੱਤੇ।
ਚਾਹੇ ਉਹ ਸੜਕ। ਦੇਖੋ ਯਾਰ, ਇਹ ਪੰਜਾਬ ਸਰਕਾਰ ਤਾਂ ਨਾ ਝੂਠਿਆਂ ਦਾ ਟੋਲਾ ਹੈ, ਅਲੀ ਬਾਬਾ 40 ਚੋਰਾਂ ਦੀ ਸਰਕਾਰ ਹੈ। ਤੁਸੀਂ ਮੈਨੂੰ ਇਹ ਦੱਸੋ ਕਿ 12,000 ਕਰੋੜ ਰੁਪਏ ਦਾ ਡਿਜ਼ਾਸਟਰ ਰਿਲੀਫ ਫੰਡ ਦਾ ਪੈਸਾ ਹੀ ਨਹੀਂ ਲੱਭਿਆ ਇਹਨਾਂ ਨੂੰ, ਕਿੱਥੇ ਗਿਆ? ਖਾ ਗਏ। ਜੋ ਪੈਸਾ ਕੇਂਦਰ ਤੋਂ ਆਂਦਾ ਹੈ, ਚਾਹੇ ਉਹ ਅੰਮ੍ਰਿਤ ਯੋਜਨਾ ਚ ਆ ਰਿਹਾ ਹੈ, ਚਾਹੇ ਉਹ ਵਿੱਤ ਕਮਿਸ਼ਨ ਦੇ ਤਹਿਤ ਆ ਰਿਹਾ ਹੈ, ਉਹਦਾ ਹਿਸਾਬ ਨਹੀਂ ਦੇ ਰਹੇ। ਆਰਡੀਐਫ ਦੇ ਪੈਸੇ ਦਾ ਇਹਨਾਂ ਨੇ ਅਜੇ ਤੱਕ ਯੂਟਿਲਾਈਜੇਸ਼ਨ ਸਰਟੀਫਿਕੇਟ ਜਮ੍ਹਾਂ ਨਹੀਂ ਕਰਾਏ। ਇਸ ਕਰਕੇ ਇਹ ਤੇ ਝੂਠਿਆਂ ਦੀ ਸਰਕਾਰ ਹੈ। ਲੋਕਾਂ ਨੂੰ ਪ੍ਰਤੱਖ ਦਿਖ ਰਿਹਾ। ਤੁਸੀਂ ਮੇਰੇ ਨਾਲ ਚੱਲੋ, ਤੁਸੀਂ ਦੇਖੋ ਮੋਰਿੰਡੇ ਦਾ ਰੇਲਵੇ ਸਟੇਸ਼ਨ, ਤੁਸੀਂ ਮੇਰੇ ਨਾਲ ਆਓ, ਦੇਖੋ ਅਨੰਦਪੁਰ ਸਾਹਿਬ ਕਿੱਡਾ ਸੋਹਣਾ ਰੇਲਵੇ ਸਟੇਸ਼ਨ ਬਣ ਰਿਹਾ, ਰੋਪੜ ਦਾ ਰੇਲਵੇ ਸਟੇਸ਼ਨ, ਪਨੂਪਲੀ ਦਾ ਰੇਲਵੇ ਸਟੇਸ਼ਨ, 32 ਰੇਲਵੇ ਸਟੇਸ਼ਨ ਮੋਦੀ ਸਾਹਿਬ ਨੇ ਚਮਕਾਤੇ, ਏਅਰਪੋਰਟਾਂ ਵਰਗੇ ਬਣਾਤੇ ਪੰਜਾਬ 'ਚ, ਮੋਦੀ ਸਾਹਿਬ ਨੇ ਬਣਾਏ ਨਾ। ਆਪਾਂ ਇੱਥੋਂ ਹੁਣੇ ਚੱਲਾਂਗੇ ਬਠਿੰਡੇ ਵਾਲੇ ਹਾਈਵੇ ਤੇ ਜਾ ਕੇ ਦੇਖੋ ਕੌਣ ਬਣਾ ਰਿਹਾ। ਇਸ ਕਰਕੇ ਇਹ ਮੋਦੀ ਸਾਹਿਬ ਦੇ ਜੋ ਕੰਮ ਨੇ, ਅੱਜ ਪੰਜਾਬ ਦੇ ਲੋਕ ਉਹਨਾਂ ਕੰਮਾਂ ਨੂੰ ਦੇਖ ਕੇ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਕਿ ਜਿਵੇਂ ਬੀਜੇਪੀ ਦੇ ਰਾਜ 'ਚ ਦੇਸ਼ ਅੱਗੇ ਵਧ ਰਿਹਾ, ਜਿਵੇਂ ਹਰਿਆਣਾ ਅੱਗੇ ਵਧ ਗਿਆ ਪਿਛਲੇ 10 ਸਾਲਾਂ 'ਚ, ਪੰਜਾਬ ਨੂੰ ਵੀ ਹੁਣ ਬੀਜੇਪੀ ਦੀ, ਨਰਿੰਦਰ ਮੋਦੀ ਸਾਹਿਬ ਦੀ ਲੋੜ ਹੈ। ਇਸ ਕਰਕੇ ਅੱਜ ਪੰਜਾਬ ਦੇ ਘਰ ਘਰ ਇਹੀ ਗੱਲ ਚੱਲੀ ਹੋਈ ਹੈ ਔਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਲ ਬੁਖਲਾਈ ਹੋਈ ਹੈ। ਤੇ ਝੂਠੇ, ਤੁਸੀਂ ਇਹ ਦੇਖੋ ਕਿ ਕੇਜਰੀਵਾਲ ਸਾਹਿਬ ਨੇ ਗਰੰਟੀ ਦਿੱਤੀ ਸੀ ਪੰਜਾਬ ਨੂੰ ਕਿ ਮੈਂ 50,000 ਕਰੋੜ ਰੁਪਈਆ ਹਰ ਸਾਲ, ਇੰਟਰਵਿਊ ਹੈ, ਤੁਸੀਂ ਵੀ ਚਲਾਈ ਹੋਊਗੀ, ਪੰਜਾਬ ਦੇ ਖਜ਼ਾਨੇ 'ਚ ਐਕਸਾਈਜ਼ 'ਚੋਂ, ਮਾਈਨਿੰਗ 'ਚੋਂ ਤੇ ਕਰਪਸ਼ਨ 'ਚ ਨਿਕੇਲ ਕਰਕੇ ਜਮ੍ਹਾਂ ਕਰਾਵਾਂਗਾ। ਉਹ 2 ਲੱਖ ਕਰੋੜ ਤਾਂ ਉਹੀ ਬਣ ਜਾਣਾ ਸੀਗਾ, ਕਿੱਥੇ ਗਿਆ ਉਹ? 1.5 ਲੱਖ ਕਰੋੜ ਦਾ ਨਵਾਂ ਕਰਜ਼ਾ ਪੰਜਾਬ ਸਿਰ ਇਹਨਾਂ ਨੇ ਚੜ੍ਹਾਤਾ। ਉਹ 1.5 ਲੱਖ ਕਰੋੜ ਰੁਪਈਆ ਇਹਨਾਂ ਨੇ ਕਿੱਥੇ ਖਰਚ ਕੀਤਾ, ਸਾਨੂੰ ਤਾਂ ਦਿਖਦਾ ਨਹੀਂ। ਕੋਈ ਨਵੀਂ ਇੱਟ ਤਾਂ ਪੰਜਾਬ 'ਚ ਲੱਗੀ ਨਹੀਂ ਕਿਸੇ ਪਿੰਡ 'ਚ, ਤੁਸੀਂ ਜਾ ਕੇ ਪਤਾ ਕਰ ਲਓ।
ਅੱਛਾ, ਜੇ ਪ੍ਰਧਾਨ ਮੰਤਰੀ ਜਿਹੜਾ ਦੌਰਾ, ਧਾਰਮਿਕ ਦੌਰਾ ਤੁਸੀਂ ਦੱਸ ਰਹੇ ਹੋ, ਉੱਥੇ ਪੰਜਾਬ ਸਰਕਾਰ ਵੀ ਇਹ ਦਾਅਵਾ ਕਰ ਰਹੀ ਹੈ ਕਿ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਇਆ ਜਾਵੇ।
ਬਹੁਤ ਚੰਗੀ ਗੱਲ ਹੈ, ਮਨਾਉਣਾ ਚਾਹੀਦਾ। ਗੁਰੂ ਰਵਿਦਾਸ ਜੀ ਮਹਾਰਾਜ ਦੀ 650 ਸਾਲਾਂ ਦੀ ਜਿਹੜੀ ਸ਼ਤਾਬਦੀ ਸ਼ੁਰੂ ਹੋਣੀ ਹੈ ਹੁਣ, ਉਹਦੇ ਸਮਾਗਮ ਤਾਂ ਸਾਰੇ ਦੇਸ਼ ਨੂੰ ਮਨਾਉਣੇ ਹੀ ਚਾਹੀਦੇ। ਔਰ ਮੋਦੀ ਸਾਹਿਬ ਦੀ ਸਰਕਾਰ ਤਾਂ ਪੂਰੀ ਦੁਨੀਆ 'ਚ ਉਹਨੂੰ ਮਨਾ ਰਹੀ ਹੈ, ਇਹ ਵੀ ਮਨਾਉਣ ਚੰਗਾ। ਪਰ ਮੇਰੀ ਜ਼ਰੂਰ ਇਹਨਾਂ ਨੂੰ ਇੱਕ ਬੇਨਤੀ ਹੈ ਕਿ ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਸ਼ਤਾਬਦੀ ਇਹਨਾਂ ਨੇ ਮਨਾਈ, ਸਿਰਫ ਆਪਣੀਆਂ ਫੋਟੋਆਂ ਦਾ ਪ੍ਰਚਾਰ ਕਰਨ ਤੋਂ ਇਲਾਵਾ ਇਹ 'ਚ ਕੁਝ ਨਹੀਂ ਕੀਤਾ ਇਹਨਾਂ ਨੇ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਲੋਕਾਂ ਤੱਕ ਪਹੁੰਚਣ, ਗੁਰੂ ਸਾਹਿਬ ਦੇ ਜਿਹੜਾ ਸਥਾਨ ਹੈ ਸ਼੍ਰੀ ਅਨੰਦਪੁਰ ਸਾਹਿਬ, ਉਹਨੂੰ ਕੋਈ ਪੈਕੇਜ ਮਿਲ ਜਾਏ, ਉਹ ਸਭ ਕਰਨ ਤੋਂ ਬਗੈਰ ਸਿਰਫ ਆਪਣਾ ਪ੍ਰਚਾਰ, ਮਾਨ ਸਾਹਿਬ ਨੇ ਆਪਣੀਆਂ ਫੋਟੋਆਂ ਪੂਰੇ ਪੰਜਾਬ ਚਲਾ ਕੇ ਸੈਂਕੜੇ ਕਰੋੜ ਰੁਪਏ ਖਰਚ ਤੇ, ਘੱਟੋ ਘੱਟ ਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਨਾ ਕਰਨ। ਆਪਣੀਆਂ ਫੋਟੋਆਂ ਲਾਉਣ ਦੀ ਕੋਈ ਜ਼ਰੂਰਤ ਨਹੀਂ, ਹੋਰ ਜਿੱਥੇ ਮਰਜ਼ੀ ਲਾਈ ਜਾਓ। ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਗੁਰੂ ਸਾਹਿਬ ਨੇ ਜੋ ਕੀਤਾ ਔਰ ਗੁਰੂ ਸਾਹਿਬ ਜਿਨ੍ਹਾਂ ਲੋਕਾਂ ਲਈ ਚਿੰਤਤ ਸੀ, ਉਹਨਾਂ ਦੀ ਭਲਾਈ ਲਈ ਕੁਝ ਕੰਮ ਕਰਨ।
ਪ੍ਰਚਾਰ ਦੀ ਤੁਸੀਂ ਗੱਲ ਕਰ ਰਹੇ ਹੋ, ਬੀਤੇ ਦਿਨੀ ਗੋਆ ਦੇ ਵਿੱਚ ਮੁੱਖ ਮੰਤਰੀ ਸਾਹਿਬ ਪੁੱਜਦੇ ਨੇ, ਉੱਥੇ ਜਾ ਕੇ ਵੀ ਇੱਕ ਵੱਡੇ ਲੈਵਲ ਤੇ ਪੰਜਾਬ ਦੇ ਵਿੱਚ ਜਿਹੜੀ ਸਕੀਮ ਆਈ ਹੈ ਹੈਲਥ ਸਕੀਮ, ਉਹਦੇ ਬਾਰੇ ਦੱਸਿਆ ਜਾਂਦਾ, ਪਰ ਉੱਥੇ ਇੱਕ ਨਾਲ ਦੀ ਨਾਲ ਆਤਿਸ਼ੀ ਵੀ ਉੱਥੇ ਬੈਠੇ ਨਜ਼ਰ ਆ ਜਾਂਦੇ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਬਾਰੇ ਇਹ ਸ਼ਬਦ ਦੀ।
ਮੈਂ ਉਹੀ ਤੇ ਕਹਿ ਰਿਹਾ ਕਿ ਇਹਨਾਂ ਦਾ ਦੋਹਰਾ ਚਿਹਰਾ ਦੇਖੋ ਉਜਾਗਰ ਹੋ ਰਿਹਾ ਹੈ। ਗੱਲਾਂ ਕਰ, ਅੱਛਾ, 10 ਲੱਖ ਵਾਲੀ ਸਿਹਤ ਬੀਮਾ ਦਾ ਪੂਰੀ ਤਰ੍ਹਾਂ ਫਰਾਡ ਹੈ। ਅਸੀਂ ਬੜੇ ਵਿਸਤਾਰ ਨਾਲ ਇਸ ਗੱਲ ਨੂੰ ਪ੍ਰੈਸ ਕਾਨਫਰੰਸ ਕਰਕੇ ਵੀ ਤਰੁਣ ਚੁੱਘ ਜੀ ਨੇ ਪਰਸੋਂ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਰੱਖੀ ਸੀ ਕਿ ਪੂਰੀ ਤਰ੍ਹਾਂ ਨਾਲ ਫਰਾਡ ਸਕੀਮ ਹੈ। ਪੰਜਾਬ ਦੇ ਲੋਕਾਂ ਨੂੰ ਸਵਾਏ ਮੂਰਖ ਬਣਾਉਣ ਤੋਂ ਕੁਝ ਉਸ ਸਕੀਮ 'ਚ ਹੈ ਨਹੀਂ। ਸਹੀ ਮਾਇਨੇ ਸਿਰਫ 1 ਲੱਖ ਰੁਪਇਆ ਇਹਨਾਂ ਨੇ ਇੰਸ਼ੋਰੈਂਸ ਕੰਪਨੀ ਨਾਲ ਜਿਹੜੀ ਗੱਲ ਕੀਤੀ ਉਹ ਬੀਮਾ ਹੈ। 10 ਲੱਖ ਰੁਪਏ ਦੇ ਨਾਮ ਤੇ ਲੋਕਾਂ ਨੂੰ ਮੂਰਖ ਬਣਾਉਣਗੇ। ਔਰ ਤੁਸੀਂ ਦੇਖੋ ਕਰ ਕੀ ਰਹੇ ਨੇ, ਸਰਕਾਰ ਕੁਝ ਨਹੀਂ ਕਰ ਰਹੀ, ਇਹਨਾਂ ਦੇ ਵਲੰਟੀਅਰ ਜਾ ਜਾ ਕੇ ਪਿੰਡਾਂ 'ਚ ਫਾਰਮ ਭਰ ਰਹੇ ਨੇ, ਉਹ ਡਾਟਾ ਚੋਰੀ ਕਰ ਰਹੇ ਨੇ ਪੰਜਾਬ ਦੇ ਲੋਕਾਂ ਦਾ। ਸਿਰਫ ਇਹਨਾਂ ਕੋਲ ਡਾਟਾ ਆ ਜਾਏ, ਉਹ ਕਾਰਡ ਬਣਾ ਕੇ ਔਰ 8 ਮਹੀਨੇ ਨਾਲ ਲਾ ਦੇਣੇ, ਉਦੋਂ ਤੱਕ ਇਲੈਕਸ਼ਨ ਆ ਜਾਣਾ, ਫਿਰ ਇਹਨਾਂ ਕਹਿਣਾ ਜੀ ਇਲੈਕਸ਼ਨ ਕਰਕੇ ਸਕੀਮ ਲਾਗੂ ਨਹੀਂ ਹੋ ਪਾ ਰਹੀ। ਸਿਰਫ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਇਹਦੇ ਨਾਲ ਹੋਈ ਹੈ। ਜਿਹੜੀ ਮੋਦੀ ਸਾਹਿਬ ਨੇ ਆਯੁਸ਼ਮਾਨ ਸਕੀਮ ਚਲਾਈ 5 ਲੱਖ ਰੁਪਏ ਦੀ, ਸਭ ਨੂੰ ਉਹਦਾ ਫਾਇਦਾ ਮਿਲ ਰਿਹਾ ਸੀ। ਇਹਨਾਂ ਨੇ ਆਪਣਾ ਹਿੱਸਾ ਨਹੀਂ ਪਾਇਆ, ਪੰਜਾਬ ਦੇ ਲੋਕਾਂ ਨੂੰ ਉਹਦਾ ਫਾਇਦਾ ਨਹੀਂ ਮਿਲਿਆ। ਆਪਣਾ ਹਿੱਸਾ ਉਹ ਸਕੀਮ 'ਚ ਤਾਂ ਪਾ ਨਹੀਂ ਸਕੇ, 10 ਲੱਖ ਦੀ ਨਵੀਂ ਇਹਨਾਂ ਨੇ ਕਿੱਥੋਂ ਲੈ ਕੇ ਆਉਣੀ ਸੀ? ਸਿਰਫ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ।
ਅੱਛਾ, ਕਾਨੂੰਨੀ ਸਥਿਤੀ ਦੀ ਗੱਲ ਕਰਦੇ ਆ, ਪਰ ਇੱਥੇ ਪੰਜਾਬ ਦੇ ਵਿੱਚ ਹੁਣ ਇਹ ਹਾਲਾਤ ਹੋਏ ਨੇ, ਜਿੱਥੇ ਪੁਲਿਸ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਉੱਥੇ ਮੰਤਰੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਮੰਤਰੀ ਨੇ ਕਰਨੀ ਉੱਥੇ ਪੁਲਿਸ ਕਰਦੀ ਨਜ਼ਰ ਆ ਰਹੀ ਹੈ।
ਤੁਸੀਂ ਦੇਖੋ ਕਿ ਕਿੱਡੀ ਨਲਾਇਕਾਂ ਦੀ ਸਰਕਾਰ ਹੈ।
328 ਸਰੂਪਾਂ ਦੇ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਨੇ ਮੁਕਤਸਰ ਦੀ ਪਵਿੱਤਰ ਧਰਤੀ ਤੋਂ ਮਾਘੀ ਦੇ ਪਵਿੱਤਰ ਦਿਹਾੜੇ ਤੇ ਸਟੇਜ ਤੋਂ ਖੜੇ ਹੋ ਕੇ ਝੂਠ ਬੋਲਿਆ ਕਿ ਜੋ 'ਚੋਂ 169 ਸਰੂਪ ਜਿਹੜੇ ਆ ਉਹ ਰਾਜਾ ਜੀ ਦੇ ਦਰਬਾਰ ਚੋਂ ਬਰਾਮਦ ਹੋ ਗਏ। ਹੁਣ ਚੀਮਾ ਸਾਹਿਬ ਜਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ, ਨਹੀਂ ਜੀ, ਉਹ ਤੇ ਮਿਸ ਕਮਿਊਨੀਕੇਸ਼ਨ ਸੀ। ਏਡੇ ਵੱਡੇ ਧਾਰਮਿਕ ਸਥਾਨ ਦੇ ਉੱਤੇ ਤੁਸੀਂ ਦੂਸ਼ਣਬਾਜ਼ੀ ਕਰਤੀ ਔਰ ਮੁੱਖ ਮੰਤਰੀ ਨੇ ਕੀਤੀ ਹੈ। ਕਿਉਂ ਕੀਤੀ ਵੀ? ਔਰ ਅਗਰ ਕੋਈ ਸਿੱਟ ਬਣੀ ਵੀ ਸੀ ਤੇ ਉਹ ਸਿੱਟ ਨੇ ਉਹਦੀ ਰਿਪੋਰਟ ਦੇਣੀ ਕਿ ਮੁੱਖ ਮੰਤਰੀ ਨੇ ਉੱਥੇ ਮੀਡੀਆ ਦੇ ਸਾਹਮਣੇ ਉੱਥੇ ਬੋਲਣਾ ਹੁੰਦਾ ਹੈ? ਇਸ ਕਰਕੇ ਜਿਹੜਾ ਕੰਮ ਪੁਲਿਸ ਨੂੰ ਕਰਨਾ ਚਾਹੀਦਾ, ਇਹਨਾਂ ਦੇ ਮੰਤਰੀ ਕਰ ਰਹੇ ਨੇ। ਪੁਲਿਸ ਦੀ ਜਵਾਬਦੇਹੀ ਲੋਕਾਂ ਨੂੰ ਘੱਟ, ਇਹਨਾਂ ਦੇ ਮੰਤਰੀਆਂ ਨੂੰ ਜ਼ਿਆਦਾ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕ ਇਹ ਸਾਰਾ ਤਮਾਸ਼ਾ ਦੇਖ ਰਹੇ ਨੇ, ਉਹਨਾਂ ਦੇ ਦਿਨ ਬਹੁਤ ਥੋੜੇ ਰਹਿ ਗਏ।
ਹਾਲਾਤ ਕਿਵੇਂ ਦੇਖਦੇ ਹੋ ਪੰਜਾਬ ਦੇ?
ਬਹੁਤ ਮਾੜੇ ਹਾਲਾਤ ਨੇ। ਅੱਜ ਪੰਜਾਬ 'ਚ ਕੋਈ ਵਿਅਕਤੀ, ਇੰਡਸਟਰੀਅਲਿਸਟ, ਕੋਈ ਵੱਡਾ ਵਪਾਰੀ, ਜਿਹੜਾ ਥੋੜਾ ਵੀ ਜਿਹਦੇ ਕੋਲੇ ਸਮਰੱਥਾ ਹੈ, ਉਹ ਆਪਣੇ ਬੱਚਿਆਂ ਨੂੰ ਬਾਹਰ ਸੈਟਲ ਕਰਨ 'ਚ ਲੱਗਿਆ ਹੈ। ਉਹ ਕਹਿੰਦੇ ਭਾਈ ਪੰਜਾਬ 'ਚ ਰਹਿਣਾ ਹੀ ਨਹੀਂ। ਵੱਡੀ ਤਾਦਾਦ 'ਚ ਪੰਜਾਬ 'ਚੋਂ ਲੋਕ ਪਲਾਇਨ ਕਰ ਰਹੇ ਨੇ ਸਿਰਫ ਪੰਜਾਬ 'ਚ ਜੋ ਆਰਡਰ ਉਹਦੇ ਕਰਕੇ। ਔਰ ਇਹਨਾਂ ਦੀ ਆਪਣੀ ਸਰਕਾਰ ਦੇ ਅੰਦਰ ਵੀ ਬਹੁਤ ਜ਼ਿਆਦਾ ਬਿਖਰਾਵ ਪੈਦਾ ਹੋ ਗਿਆ ਹੈ, ਬਹੁਤ ਜ਼ਿਆਦਾ ਕਨਫਲਿਕਟ ਪੈਦਾ ਹੋ ਗਿਆ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਹਾਲਾਤ ਜਿਹੜੇ ਆ ਉਹ ਸਰਕਾਰ ਦੇ ਹੋਰ ਵੀ ਖਰਾਬ ਹੋਣਗੇ।
ਬਹੁਤ ਬਹੁਤ ਧੰਨਵਾਦ। ਸੋ SubhashSharma ਸੀਗੇ ਸਾਡੇ ਨਾਲ, ਬੀਜੇਪੀ ਦੇ ਜਿਹੜੇ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ, ਉਹਨਾਂ ਗੱਲ ਕਰ ਰਹੇ ਸੀਗੇ ਤਮਾਮ ਮੁੱਦਿਆਂ ਨੂੰ ਲੈ ਕੇ, ਖਾਸ ਕਰਕੇ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਲੈ ਕੇ ਕਿ ਉਹ ਇੱਕ ਧਾਰਮਿਕ ਫੇਰੀ ਰਹੇਗੀ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.